ਫੈਸਟੀਵਲ ਸੀਜ਼ਨ ਦੇਖਦੇ ਹੋਏ ਤੇ ਪੁਲਿਸ ਕਮਿਸ਼ਨਰੇਟ ਦੇ ਵਿੱਚ ਟ੍ਰੈਫਿਕ ਦਾ ਫਲੋ ਦੇਖਦੇ ਹੋਏ ਟ੍ਰੈਫਿਕ ਪੁਲਿਸ ਤੇ ਲੋਕਲ ਪੁਲਿਸ ਸਟੇਸ਼ਨਸ ਨੇ ਕੁੱਲ 1364 ਚਲਾਨ ਕੀਤੇ ਹੈ ਜੀ ਪਿਛਲੇ ਪੰਜ ਦਿਨਾਂ ਦੇ ਵਿੱਚ। ਉਹਦੇ ਵਿੱਚੋਂ ਦੋ ਸੌ ਸੱਤ ਵਹੀਕਲ ਐਕਟ ਦੇ ਵਿੱਚ ਅਠਾਸੀ ਵਹੀਕਲ ਇੰਪਾਊਂਡ ਕੀਤੇ ਹੈ ਤੇ ਕੁੱਲ ਦੋ ਸੌ ਅੱਠ ਚਲਾਨ ਅ, ਅ, ਕੀਤੇ ਹੈ, ਜਿਨ੍ਹਾਂ ਵਿੱਚ ਦੋ ਸੌ ਸੈਂਤੀ ਚਲਾਨ ਅ, ਅ, ਕੀਤੇ ਹੈ ਤੇ ਇੱਕ ਸੌ ਅਠਾਰਾਂ ਈ ਚਲਾਨ ਕੀਤੇ, ਚਾਰ ਸੌ ਬਵੰਜਾ ਮੌਕੇ ਵਾਲੇ ਚਲਾਨ ਕੀਤੇ, ਜਿਨ੍ਹਾਂ ਦਾ ਅ, ਜੁਰਮਾਨਾ ਦੋ ਸੌ ਦੋ ਲੱਖ ਬਵੰਜਾ ਹਜ਼ਾਰ ਬਣਦਾ ਹੈ। ਉਹ ਵੀ ਅਸੀਂ ਅ, ਸਰਕਾਰ ਦੇ ਅ, ਖਜ਼ਾਨੇ 'ਚ ਪਵਾਇਆ ਹੈ। ਤੇ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਮੈਂ ਹੀ ਤਾਂ ਮੈਂ ਇਹੀ ਅਪੀਲ ਕਰੂੰਗਾ ਕਿ ਕੋਈ ਵੀ ਟ੍ਰਿਪਲ ਰਾਈਡਿੰਗ ਨਾ ਕਰਨ ਤੇ ਜਿਹੜੇ ਵੀ ਮੋਟਰਸਾਈਕਲ ਸਵਾਰ ਹੋ- ਹੋਣ, ਉਹ ਆਪਣਾ ਹੈਲਮਟ ਪਾ ਕੇ ਜਾਣ ਤੇ ਕਾਰਸ ਦੇ ਵਿੱਚ ਓਵਰ ਸਪੀਡਿੰਗ ਨਾ ਕਰਨ ਤੇ ਸੀਟ ਬੈਲਟ ਪਾ ਕੇ ਜਾਣ ਤੇ ਰੂਲਸ ਨੂੰ ਪ੍ਰੋਪਰ ਫੋਲੋ ਕਰਨ ਤੇ ਪਾਰਕਿੰਗ ਵੀ ਪ੍ਰੋਪਰ ਡੈਜ਼ਿਗਨੇਟਿਡ ਜਗ੍ਹਾ ਤੇ ਉੱਥੇ ਹੀ ਕਰਨ।